ਮੇਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਾਂ ਪਹੁੰਚੇ ਹਾਂ ਪਿੰਡ ਨਲੀਂਨੀ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਵਿੱਚ, ਜਿੱਥੇ ਕਿ ਮੇਲਾ ਭਰ ਰਿਹਾ ਹੈ। ਰਾਤ ਨੌਵੀਂ ਦੀਆਂ ਚੌਂਕੀਆਂ ਦੀ, ਅੱਜ ਨੌਵੀਂ ਦਾ ਮੇਲਾ ਹੈ ਤੇ ਬਹੁਤ ਦੂਰੋਂ ਦੂਰੋਂ ਲੋਕ ਪਹੁੰਚੇ ਨੇ ਹੁੰਮ ਹੁਮਾ ਕੇ। ਇਹ ਸਾਲ ਮਗਰੋਂ ਮੇਲਾ ਆਉਂਦਾ ਹੈ ਤੇ ਮੇਲੇ ਦਾ ਬਹੁਤ ਲੋਕਾਂ ਨੂੰ ਇੰਤਜ਼ਾਰ ਹੁੰਦਾ ਹੈ। ਸਾਰੇ ਤਿਆਰ ਬਰ ਤਿਆਰ ਹੋ ਕੇ ਤੇ ਪਹੁੰਚੇ ਨੇ, ਮੇਲੇ ਦਾ ਆਨੰਦ ਲੈ ਰਹੇ ਨੇ। ਸਾਹਮਣੇ ਜਲੇਬੀਆਂ ਪੱਕ ਰਹੀਆਂ ਨੇ, ਸਾਹਮਣੇ ਪਕੌੜੇ ਨਿਕਲ ਰਹੇ ਨੇ ਤੇ ਬਹੁਤ ਹੀ ਵਧੀਆ ਲੱਗਦਾ ਹਰ ਸਾਲ ਇੱਥੇ ਮੇਲੇ ਤੇ ਆ ਕੇ। ਤੇ ਹਰ ਸਾਲ ਇੱਥੇ ਆ ਕੇ ਆਪਣਾ ਮਨ ਪਰਚਾਵਾ ਵਧੀਆ ਹੁੰਦਾ ਕਿ ਕੰਮਾਂ ਕਾਰਾਂ ਦੇ ਵਿੱਚ ਅੱਜ ਕੱਲ੍ਹ ਟਾਈਮ ਨਹੀਂ ਹੁੰਦਾ ਕਿਸੇ ਕੋਲ, ਆਪਣਾ ਟਾਈਮ ਕੱਢ ਕੇ ਕੀਮਤੀ ਲੋਕ ਇੰਜੋਏ ਕਰਨ ਲਈ ਆਉਂਦੇ ਨੇ। ਜਿਹੜੀਆਂ ਟੈਨਸ਼ਨਾਂ ਨੇ, ਜਿਹੜੀਆਂ ਫਿਕਰਾਂ ਨੇ, ਉਹਨੂੰ ਦੂਰ ਰੱਖ ਕੇ ਮੇਲੇ ਵਿੱਚ ਬਾਈ ਜੀ ਆ ਰਹੇ ਨੇ, ਸਾਹਮਣੇ ਦਿਖਾ।
ਹਾਂ,
ਆ ਜਾ ਅੱਗੇ ਆ ਜਾ।
ਚੱਲ ਵੀ ਅਸੀਂ ਮਿਲਦੇ ਹਾਂ।
ਸਾਹਮਣੇ ਟਿੱਕੀਆਂ ਬਣੀਆਂ ਨੇ,
ਚਲੋ।
ਅੱਗੇ ਪਕੌੜੇ ਨਿਕਲ ਰਹੇ ਨੇ। ਲੋਕਾਂ ਨੂੰ ਇੰਤਜ਼ਾਰ ਹੁੰਦਾ, ਸਾਲ ਮਗਰੋਂ ਇਹ ਮੇਲਾ ਆਉਂਦਾ, ਨੌਵੀਂ ਦਾ ਮੇਲਾ, ਰਾਤ ਚੌਂਕੀਆਂ ਦੀਆਂ। ਮੇਲੇ ਦਾ ਖੂਬ ਲੋਕ ਇੰਤਜ਼ਾਰ ਕਰ ਰਹੇ ਨੇ, ਹੁੰਮ ਹੁਮਾ ਕੇ ਪਹੁੰਚ ਰਹੇ ਨੇ। ਆਪਣਾ ਕੀਮਤੀ ਸਮਾਂ ਕੱਢ ਕੇ ਟੈਨਸ਼ਨਾਂ ਦੇ ਵਿੱਚੋਂ ਨਿਕਲ ਕੇ ਸਾਲ ਮਗਰੋਂ ਇਹ ਮੇਲਾ ਆਉਂਦਾ। ਸਾਰੇ ਇੱਥੇ ਇੰਜੋਏ ਕਰ ਰਹੇ ਨੇ। ਸਾਹਮਣੇ ਪਕੌੜੇ ਨਿਕਲ ਰਹੇ ਨੇ, ਜਲੇਬੀਆਂ ਨਿਕਲ ਰਹੀਆਂ ਨੇ। ਬਹੁਤ ਦੂਰੋਂ ਦੂਰੋਂ ਲੋਕ ਹੁੰਮ ਹੁਮਾ ਕੇ ਪਹੁੰਚੇ ਨੇ। ਅੱਜ ਕੱਲ੍ਹ ਦੇ ਵਿੱਚ ਕੀਮਤੀ ਸਮਾਂ ਕੱਢ ਕੇ ਲੋਕ ਪਹੁੰਚਦੇ ਨੇ ਮੇਲੇ ਦੇ ਵਿੱਚ। ਤੇ ਬਾਕੀ ਆਪਣੇ ਵੀਰੇ ਦੱਸਣਗੇ ਵੀ ਕਿਵੇਂ ਦਾ ਲੱਗ ਰਿਹਾ ਘੁੰਮ ਕੇ।
ਬਾਈ ਫੁੱਲ ਨਜ਼ਾਰਾ ਆ ਰਿਹਾ ਜੀ। ਆ ਜਲੇਬੀਆਂ ਲੈਣ ਆਇਆ ਸੀਗਾ, ਦੋ ਕਿਲੋ ਜਲੇਬੀਆਂ ਕਰਾਉਣੀਆਂ ਨੇ, ਪਕੌੜਿਆਂ ਦਾ ਆਰਡਰ ਲਾਤਾ, ਹੋ ਗਿਆ ਉਹ ਪੈਕ ਪਕੌੜੇ ਆਪਣੇ, ਠੀਕ ਹੈ।
ਦੇਖੋ, ਜਿਵੇਂ ਹੁਣ ਤੁਸੀਂ ਸੁਣਿਆ ਹੀ ਆ, ਪਕੌੜਿਆਂ ਦਾ ਆਰਡਰ ਲਾਤਾ, ਜਲੇਬੀਆਂ ਪੈਕ ਨੇ।
ਉਧਰ ਤਿੰਨ ਪਲੇਟਾਂ ਮਨਚੂਰੀਅਨ ਦੀਆਂ ਕਹਿਤੀਆਂ ਉਹਨੂੰ, ਸਪਰਿੰਗ ਰੋਲਾਂ ਦੀਆਂ ਕਹਿਤੀਆਂ ਉਹ ਮੁੰਡੇ ਨੂੰ।
ਖਾਣ ਪੀਣ ਦਾ ਤਾਂ ਹੋ ਗਿਆ, ਜਲੇਬੀਆਂ ਵੀ ਹੋ ਗਈਆਂ, ਪਕੌੜੇ ਵੀ ਪੈਕ ਹੋ ਗਏ। ਤੇ ਹੁਣ ਆਪਾਂ ਗੱਲ ਕਰਾਂਗੇ ਵੀਰੇ ਦੇ ਜਵਾਕਾਂ ਦੀ ਵੀ ਖਿਡੌਣੇ ਲੈ ਕੇ ਗਏ ਨੇ। ਵੀਰੇ, ਖਿਡੌਣੇ ਕਿੰਨਾ ਖਰਚਾ ਕਰਤਾ?
ਕਰੋੜਾਂ ਦੇ ਘੱਟੋ ਘੱਟ ਤਿੰਨ ਹਜ਼ਾਰ ਪੈਂਤੀ ਸੌ ਦਾ ਖਰਚਾ ਹੋ ਗਿਆ ਵੀਰੇ ਹਜੇ ਫਿਲਹਾਲ, ਹਜੇ ਹੋਣਾ ਹੈ, ਹਜੇ ਦੁਬਾਰਾ ਆ ਰਹੇ ਨੇ, ਘਰਾਂ ਰੱਖਣ ਗਏ ਨੇ ਸਮਾਨ।
ਤੁਸੀਂ ਸੁਣੇ ਰਹੇ ਹੋ ਵੀ। ਅੱਛਾ, ਘੱਟ ਤੋਂ ਘੱਟ ਤਿੰਨ ਹਜ਼ਾਰ ਪੈਂਤੀ ਸੌ ਦਾ ਖਰਚਾ ਹੋ ਚੁੱਕਿਆ ਤੇ ਘਰੇ ਸਮਾਨ ਰੱਖਣ ਗਏ ਨੇ, ਦੁਬਾਰੋਂ ਆ ਰਹੇ ਨੇ ਜੀ।
ਹਾਂ
ਹੋਰ ਕੁਝ ਦੱਸਣਾ ਚਾਹੋਗੇ ਮੇਲੇ ਦੀ ਖਾਸੀਅਤ ਬਾਰੇ? ਕਿੰਨਾ ਕੁ ਇੰਤਜ਼ਾਰ ਰਿਹਾ ਮੇਲੇ ਦਾ?
ਬਸ ਖਾਸੀਅਤ ਇਹ ਹੈ ਯਾਰ ਵੀ ਇਹ ਦੂਰੋਂ ਦੂਰੋਂ ਲੋਕ ਆ ਰਹੇ ਨੇ ਵੀਰੇ, ਫੁੱਲ ਨਜ਼ਾਰਾ ਲੈ ਰਹੇ ਨੇ ਸਾਰੇ।
ਜੋ ਅੱਗੇ ਦਿਖਾਉਂਦੇ ਆ। ਬਹੁਤ ਹੀ ਦਿਨਾਂ ਤੋਂ ਇੰਤਜ਼ਾਰ ਸੀ ਮੇਲੇ ਦਾ, ਅੱਜ ਉਹ ਦਿਨ ਆਇਆ ਤੇ ਲੋਕ ਬਹੁਤ ਹੀ ਚਾਅ ਨਾਲ ਮੇਲੇ ਦਾ ਇੰਜੋਏ ਕਰ ਰਹੇ ਨੇ। ਕੋਈ ਪਕੌੜੇ ਘਰ ਨੂੰ ਲੈ ਕੇ ਜਾ ਰਿਹਾ, ਕੋਈ ਜਲੇਬੀਆਂ ਲੈ ਕੇ ਜਾ ਰਿਹਾ, ਕੋਈ ਗੋਲ ਗੱਪੇ ਖਾ ਰਿਹਾ ਹੈ। ਆਪਣੇ ਆਪਣੇ ਜਵਾਕਾਂ ਨੂੰ ਲੈ ਕੇ ਆਏ ਨੇ ਤੇ ਕੁਸ਼ਤੀਆਂ ਹੋਣਗੀਆਂ, ਅੱਗੇ ਤੁਹਾਨੂੰ ਦਿਖਾਵਾਂਗੇ। ਅੱਗੇ ਵੀ ਦਰਸ਼ਨ ਕਰਾਓ ਸਾਰੀ ਸੰਗਤ ਦੇ, ਆ ਜਾਓ। ਆ ਬਾਂਟੀ ਚਾਚੇ ਹੋਣੀ ਤੇ ਕੁਲਚੇ ਖਾਂਦੇ ਹੋਏ ਦੇਖੋ, ਬਹੁਤ ਆਨੰਦ ਲੈ ਰਹੇ ਨੇ। ਆਪਣਾ ਕੀਮਤੀ ਸਮਾਂ ਕੱਢ ਕੇ ਆਏ ਨੇ। ਕੰਮਾਂ ਕਾਰਾਂ ਦੇ ਵਿੱਚੋਂ ਅੱਜ ਕੱਲ੍ਹ ਕਿਹਨੂੰ ਟਾਈਮ ਮਿਲਦਾ? ਆਹ ਦੇਖੋ ਵੀਰੇ, ਜਿਹੜੇ ਕਹਿੰਦੇ ਨੇ ਵੀ ਅਸੀਂ ਤਲੀਆਂ ਵਿੱਚ ਚੀਜ਼ਾਂ ਨਹੀਂ ਖਾਣੀਆਂ, ਤਾਂ ਉਹ ਭੈਣੀ ਸਾਹਿਬ ਵਾਲਿਆਂ ਦੀ ਕੁਲਫੀ ਖਾ ਰਿਹਾ, ਕੋਈ ਕੋਈ ਸ਼ੇਕ ਪੀ ਰਿਹਾ, ਜਿਹੜਾ ਸਿਹਤ ਦਾ ਧਿਆਨ ਰੱਖਦਾ। ਵੈਸੇ ਸਾਲ ਮਗਰੋਂ ਮੇਲਾ ਆਉਂਦਾ, ਇੱਦਾਂ ਬਹੁਤਾ ਕੋਈ ਫਰਕ ਨਹੀਂ ਪੈਂਦਾ। ਸਾਰੇ ਕੋਈ ਜਲੇਬੀਆਂ ਖਾ ਰਿਹਾ, ਕੋਈ ਪਕੌੜੇ ਖਾ ਰਿਹਾ, ਕੋਈ ਗੋਲ ਗੱਪੇ ਖਾ ਰਿਹਾ। ਇੱਕ ਵਾਰ ਕੈਮਰਾਮੈਨ ਨੂੰ ਕਹਿਣਾ ਚਾਹੂੰਗਾ ਵੀ ਸਾਰਿਆਂ ਨੂੰ ਦਿਖਾਓ ਆਲੇ ਦੁਆਲੇ ਘੁਮਾ ਕੇ।
ਬਸ ਕੁਝ ਹੀ ਸਮੇਂ ਦਾ ਇੰਤਜ਼ਾਰ ਆ, ਕੁਝ ਹੀ ਸਮੇਂ ਦਾ ਇੰਤਜ਼ਾਰ ਆ, ਉਹ ਤੋਂ ਬਾਅਦ ਕੁਸ਼ਤੀਆਂ ਘੋਲਾਂ ਸਟਾਰਟ ਨੇ। ਲੋ ਵੀਰੇ, ਤੁਹਾਨੇ ਦੇਖ ਲਿਆ ਅੱਜ ਦਾ ਮਾਹੌਲ ਤੇ ਅੱਜ ਗੱਲਬਾਤ ਕਰਾਂਗੇ ਆਪਣੇ ਪਿੰਡ ਦੇ ਜਸਵੰਤ ਵੀਰੇ ਨਾਲ ਤੇ ਉਹਦਾ ਕੀ ਕਹਿਣਾ। ਆਜੋ। ਆ ਲੋ ਮੇਰੇ ਵੀਰੇ, ਜਸਵੰਤ ਵੀਰਾ ਵੀ ਸਾਨੂੰ ਮਿਲ ਗਿਆ ਸਵੇਰ ਦਾ ਮੇਲੇ ਰਾਤ ਚੌਂਕੀ ਦੇ ਮੇਲੇ ਦੇ। ਹੋਰ ਕੀ ਹਾਲ ਚਾਲ ਆ ਵੀਰੇ? ਠੀਕ ਠਾਕ?
ਵਧੀਆ ਵਧੀਆ ਬਈ, ਐਨ ਆਨੰਦ ਫੁੱਲਾ, ਸੇਵਾ ਚੱਲ ਰਹੀ ਹੈ ਇੱਧਰ, ਸੇਵਾਦਾਰ ਸੇਵਾ ਕਰ ਰਹੇ ਨੇ, ਠੀਕ ਆ।
ਆਨੰਦ ਲੈ ਰਹੇ ਹੋ ਮੇਲੇ ਦਾ? ਆ ਦੇਖੋ
ਮਾਰੋ ਮਾਰ ਬਹੁਤ ਸੰਗਤ ਵਧੀਆ ਤਰੀਕੇ ਨਾਲ,
ਕਿੰਨਾ ਕਿ ਇੰਤਜ਼ਾ- ਕਿੰਨਾ ਕਿ ਇੰਤਜ਼ਾਰ ਸੀ ਮੇਲੇ ਦਾ ਅੱਜ ਦੇ ਦਿਨ ਦਾ।
ਬਹੁਤ ਜ਼ਿਆਦਾ। ਅੱਜ ਮੈਂ ਕਹਿੰਦਾ ਇੰਨੀ ਰੌਣਕ ਹੈ, ਇੰਨੀ ਜ਼ਿਆਦਾ ਰੌਣਕ, ਸਾਰੇ ਹੀ ਆਪਣਾ ਪੂਰਾ ਰੌਣਕ ਲੱਗੀ ਵੀ।
ਦੇਖੋ ਵੀਰ ਵੀਰਾ ਵੀ ਜਵਾਕਾਂ ਨੂੰ ਲੈ ਕੇ ਉਧਰ ਦਿਖਾ ਦੇ।
ਇੱਧਰ ਦੇਖੋ ਸਾਰੇ ਮਾਰ ਕੇ ਆਲੇ ਦਾਲੇ, ਆਹ ਦੇਖੋ ਕਿੰਨੀ ਰੌਣਕ ਲੱਗੀ ਹੋਈ ਆ, ਬੜੇ ਨਜ਼ਾਰੇ ਨੇ।
ਵੀਰਾ ਵੀ ਜਵਾਕਾਂ ਨੂੰ ਲੈ ਕੇ ਘੁੰਮਣ ਆਇਆ, ਕਿਤੇ ਪਕੌੜੇ ਪੱਕ ਰਹੇ ਨੇ।
ਇੱਕ ਇੱਥੇ ਵਧੀਆ ਸੰਗਤ ਸਾਰੀ ਇਕੱਠੀ ਹੋਈ ਪਈ ਆ, ਬੜਾ ਇੰਜੋਏ ਆ।
ਅੱਜ
ਕੋਈ ਸੇਵਾ ਕਰ ਰਿਹਾ, ਕੋਈ ਆਪਣਾ ਖਾ ਪੀ ਰਿਹਾ, ਸਾਰੇ ਇਕੱਠੇ ਹੋਏ ਹੋਏ ਨੇ। ਇੱਕ ਬਹੁਤ ਵਧੀਆ ਇੱਥੇ ਸਾਰਿਆਂ ਦੇ ਮਿਲਣ ਵਾਸਤੇ ਜੋ ਵੀ ਆ, ਠੀਕ ਆ, ਬਹੁਤ ਵਧੀਆ।
ਅੱਜ ਕੱਲ ਦੇ ਸਮ ਅੱਜ ਕੱਲ ਦੇ ਸਮੇਂ ਵਿੱਚੋਂ ਜਿਵੇਂ ਕਿਸੇ ਕੋਲ ਟਾਈਮ ਹੈ ਨਹੀਂ, ਕੰਮਾਂ ਕਾਰਾਂ ਦੇ ਵਿੱਚੋਂ ਨਿਕਲ ਕੇ ਆ ਰਹੇ ਨੇ, ਤਾਂ ਉਹਨਾਂ ਨੂੰ ਜ਼ਰੂਰ ਆਉਣਾ ਚਾਹੀਦਾ।
ਹਾਂ ਹਾਂ,
ਤੁਹਾਡਾ ਕੀ ਖਿਆਲ ਆ, ਆਉਣਾ ਚਾਹੀਦਾ ਨਾ ਜ਼ਰੂਰ?
ਬਹੁਤ ਵਧੀਆ। ਇੱਥੇ ਇੱਕ ਬਹੁਤ ਵਧੀਆ ਆਨੰਦ ਆਉਂਦਾ, ਬਹੁਤ ਜ਼ਿਆਦੇ ਸੇਵਾਦਾਰ ਸੇਵਾ ਕਰ ਰਹੇ ਨੇ, ਲੰਗਰ ਚੱਲ ਰਹੇ ਨੇ, ਗੁਰੂ ਦਾ ਲੰਗਰ ਟੁੱਟ ਪੂਰਾ ਐਨ ਚੱਲ ਰਿਹਾ, ਮਾਰੋ ਮਾਰ ਸੰਗਤ ਪੂਰੀ ਜੀ ਸਦਕੇ ਸੇਵਾ ਕਰ ਰਹੀ ਆ।
ਬਾਕੀ ਤੁਸੀਂ ਵੀਰੇ ਦੇ ਵਿਚਾਰ ਸੁਣੇ ਹੀ ਨੇ ਵੀ ਖੁੱਲ ਪੂਰਾ ਲੰਗਰ ਵਰਤ ਰਿਹਾ ਹੈ ਤੇ ਨਜ਼ਾਰੇ ਲੈ ਰਹੇ ਨੇ, ਆਨੰਦ ਆ ਰਿਹਾ। ਕੋਈ ਪਕੌੜੇ ਖਾ ਰਿਹਾ, ਕੋਈ ਜਲੇਬੀਆਂ ਖਾ ਰਿਹਾ, ਘਰ ਨੂੰ ਪੈਕ ਕਰਾ ਕੇ ਲੈ ਕੇ ਜਾ ਰਹੇ ਨੇ। ਪਹਿਲਾਂ ਭਾਜੀ ਵੀਰ ਨਾਲ ਗੱਲਬਾਤ ਹੋਈ ਸੀ, ਉਹਨਾਂ ਦੇ ਵੱਡੇ ਭਰਾ ਨਾਲ ਜਸਵੰਤ ਵੀਰ ਨਾਲ ਗੱਲਬਾਤ ਹੋਈ ਹੈ ਤੇ ਕੁਛ ਹੀ ਸਮੇਂ ਦੇ ਇੰਤਜ਼ਾਰ ਤੋਂ ਬਾਅਦ ਕੁਸ਼ਤੀਆਂ ਘੋਲਾਂ ਸਟਾਰਟ ਹੋਣੀਆਂ ਨੇ। ਉਹਨਾਂ ਦੇ ਸਮੇਂ ਦਾ ਇੰਤਜ਼ਾਰ ਕਰਦੇ ਹੋਏ ਤੇ ਉਸ ਤੋਂ ਬਾਅਦ ਆਪਾਂ ਦਿਖਾਵਾਂਗੇ ਬਲੌਗ। ਆ ਜਾਓ।
ਘੋਲ ਵਾਲਿਆਂ ਘੋਲ ਵਾਲਿਆਂ ਦਾ ਬਹੁਤ ਵਧੀਆ ਯੋਗਦਾਨ ਇਹਨਾਂ ਦਾ ਆਪਣਾ, ਬਹੁਤ ਜ਼ਿਆਦਾ ਵਧੀਆ। ਇਹ ਮਾਂ ਦੇ ਪੁੱਤ ਇੰਨੀ ਮਿਹਨਤ ਕਰਦੇ ਨੇ, ਇਹਨਾਂ ਵਾਸਤੇ ਵੀ ਆਪਾਂ ਨੂੰ ਸੋਚਣਾ ਚਾਹੀਦਾ ਜੋ ਵੀ ਆਪਾਂ ਕੁਛ ਵੀ ਜੋ ਉਹ ਕਰਦੇ ਆ।
ਮਤਲਬ ਜਿਵੇਂ ਅੱਜ ਕੱਲ੍ਹ ਦੇ ਨੌਜਵਾਨ ਮਤਲਬ ਨਸ਼ਿਆਂ 'ਚ ਪੈ ਰਹੇ ਨੇ ਮੁੰਡੇ, ਉਹਨਾਂ ਖੇਡਾਂ ਵੱਲ ਦਿਖਾਇਆ ਜਾਂਦਾ ਹੈ।
ਹਾਂ, ਪੂਰੀ ਹਾਂ, ਬਹੁਤ ਵਧੀਆ ਇਹਨਾਂ ਦਾ, ਬਹੁਤ ਵਧੀਆ, ਬਹੁਤ ਵਧੀਆ।
ਨਹੀਂ, ਬਹੁਤ ਵਧੀਆ ਗੱਲ ਕਹੀ ਆ ਵੀਰੇ ਨੇ ਵੀ ਅੱਜ ਕੱਲ੍ਹ ਜਿਵੇਂ ਹੁਣ ਆਪਾਂ ਨੂੰ ਨੌਜਵਾਨਾਂ ਦਾ ਵੀ ਕਰਨਾ ਚਾਹੀਦਾ, ਪਹਿਲਵਾਨਾਂ ਦਾ, ਕਿਉਂਕਿ ਅੱਜ ਕੱਲ੍ਹ ਦੀ ਜਿਹੜੀ ਪੀੜ੍ਹੀ ਆ ਉਹ ਨਸ਼ਿਆਂ ਵੱਲ ਤੁਰ ਰਹੀ ਹੈ। ਜੇ ਆਪਾਂ ਨੂੰ ਆਹ ਚੀਜ਼ ਆਪਾਂ ਨੂੰ ਦੇਖ ਕੇ ਆਪਣੇ ਜਿਹੜੇ ਛੋਟੇ ਜਵਾਕ ਨੇ, ਆਉਣ ਵਾਲੀ ਜਨਰੇਸ਼ਨ ਦੇਖੂਗੀ ਤਾਂ ਉਹ ਖੇਡਾਂ ਵੱਲ ਜ਼ਰੂਰ ਜਾਊਗੀ ਤੇ ਨਸ਼ਿਆਂ ਤੋਂ ਦੂਰ ਰਹੂਗੀ।
ਹਾਂ, ਇਹ ਚੀਜ਼ਾਂ ਵੱਲ ਨਸ਼ਿਆਂ ਤੋਂ ਬਚਿਆ ਰਹਿੰਦਾ, ਠੀਕ ਆ ਨਾ, ਬਹੁਤ ਜ਼ਿਆਦਾ।
ਬਹੁਤ ਸੋਹਣੀ ਗੱਲ ਕਹੀ ਆ ਵੀਰੇ ਨੇ, ਬਹੁਤ ਸੋਹਣੀ ਗੱਲ ਕਹੀ ਆ ਵੀ ਨਸ਼ਿਆਂ ਤੋਂ ਦੂਰ ਰਹੋ ਤੇ ਖੇਡਾਂ ਵੱਲ ਧਿਆਨ ਦਿਓ। ਤੇ ਕੁਛ ਹੀ ਸਮੇਂ ਦੇ ਇੰਤਜ਼ਾਰ ਤੋਂ ਬਾਅਦ ਤੇ ਕੁਸ਼ਤੀਆਂ ਘੋਲਾਂ ਸਟਾਰਟ ਨੇ। ਨਲੀਂਨੀ ਪਿੰਡ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਵਿੱਚ ਅੱਜ ਮੇਲਾ ਹੈ ਤੇ ਅੱਗੇ ਦਿਖਾਇਆ ਜਾਊਗਾ। ਆ ਜਾਓ। ਬਾ ਮੈਦਾਨ ਤਿਆਰ ਹੈ, ਕਮੇਟੀ ਤਿਆਰ ਕਰ ਰਹੀ ਆ ਤੇ ਪਹਿਲਵਾਨ ਆਪਣਾ ਤਿਆਰੀ ਕਰ ਰਹੇ ਨੇ।
ਹਲੋ ਹਲੋ, ਇੱਕ ਨਗਰ ਖੇੜੇ ਦੇ ਨਾਂ ਦੀ, ਪਿੰਡ ਦੇ ਸੁੱਖ ਦੇ ਨਾਂ ਦੀ, ਫਸਲ ਬੇੜੀ ਦੇ ਨਾਂ ਦੀ ਇੱਕ ਤਾੜੀ ਮਾਰ ਦਿਓ ਖੁੱਲ ਕੇ ਮਿੱਤਰੋ।
ਅੱਗੇ ਕਮਾ ਦੇ।
ਤੁਹਾਡੇ ਇਲਾਕੇ ਦੇ ਵਿੱਚ ਕੁਸ਼ਤੀ ਦੰਗਲ ਹੋ ਰਿਹਾ ਇਹਨੂੰ।
ਆ ਜਾਓ।
ਕੁਸ਼ਤੀ।
ਹੱਥ ਮਾਰੋ ਬਰਾ, ਜੱਫੀਆਂ ਪਾਓ।
ਹਾਂ ਚੱਲ ਵਧੀਆ।
ਲੜੇ ਦੋਏ ਨਹੀਂ ਹੈਗੇ, ਦੇਖ ਕਿਵੇਂ ਲੜਨਗੇ ਦੇਖ।
ਦੇਖੀ ਦੇਖੀ ਆਏ ਕਿ ਦੇਖ।
ਅੜ ਗਿਆ ਕਿੰਦਾ, ਪਾ ਲਿਆ ਜੱਫਾ। ਸੱਟ ਲਾ ਕਿੰਦਾ, ਚੱਕ ਚੱਲ ਪਾ ਲਾ ਕੜਾਚੀ ਪਾ। ਸੱਟ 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 ਆ ਚੱਲ
ਸ਼ਾਬਾਸ਼ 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 ਸ਼ਾਬਾਸ਼
ਓ ਵੈਰੀ ਗੁੱਡ।
ਸ਼ਾਬਾਸ਼, ਵਾਹ ਜੀ ਵਾਹ।
ਓ ਕਿੰਦੇ ਪੈਰ ਤੇ ਆ ਗਿਆ ਤੇਰਾ ਲਾਤੀ ਓ।
ਇਹ ਅੱਗੇ ਵੀ ਪਹਿਲਵਾਨ ਆ ਜਾਂਦਾ ਸਾਰਾ ਇਸ ਛਿੰਝ ਦੇ ਵਿੱਚ।
ਆ ਆ ਜਾ।
ਦੇਖੋ ਅੱਜ ਮੇਲੇ ਤੇ ਪਹੁੰਚੇ ਆ ਤੇ ਮੇਰੇ ਖੁਦ ਦੇ ਸੈੱਲ ਘਟੇ ਹੋਏ ਤੇ ਮੇਲੇ ਤੇ ਆਇਆ ਤੇ ਸੈੱਲ ਅੱਜ ਮਤਲਬ ਮੈਂ ਠੀਕ ਮਹਿਸੂਸ ਕਰ ਰਿਹਾ। ਤੇ ਆਪਾਂ ਪਿੰਡ ਦਾ ਬੰਦਾ ਮਿਲਿਆ ਬੰਟੀ ਬਾਈ, ਇਹਦੇ ਆਪਾਂ ਵਿਚਾਰ ਲਵਾਂਗੇ। ਬੰਟੀ, ਕਿਵੇਂ ਦਾ ਲੱਗਿਆ ਮੇਲੇ ਜਾ ਕੇ?
ਹੁਣੇ ਆਇਆ ਮੈਂ ਵੀ।
ਆਇਆ ਤਾਂ ਹੁਣੇ ਆ, ਮਤਲਬ ਕਿਵੇਂ ਦਾ ਲੱਗ ਰਿਹਾ ਮੇਲੇ 'ਚ ਆਪਾਂ ਨੂੰ?
ਹਾਲੇ ਦੇਖ ਰਹੇ ਹਾਂ।
ਦੇਖ ਤਾਂ ਰਹੇ ਹੈ, ਮਤਲਬ ਦੇਖਣਾ ਚਾਹੀਦਾ।
ਦੇਖਣ ਤੋਂ ਬਾਅਦ ਦੱਸੂਗਾ ਨਾ। ਹਾਂ।
ਮਤਲਬ ਆਉਣ ਵਾਲੀ ਟਾਈਮ ਜਿਹੜੀ ਆਉਣ ਵਾਲੀ ਪੀੜ੍ਹੀ ਆ ਨਸ਼ਿਆਂ ਵੱਲ ਜਾ ਰਹੀ, ਉਹਨਾਂ ਨੂੰ ਵੱਧ ਤੋਂ ਵੱਧ ਖੇਡਾਂ ਵੱਲ ਧਿਆਨ ਦੇਣਾ ਚਾਹੀਦਾ। ਤੁਹਾਡਾ ਕੀ ਵਿਚਾਰ ਹੈ ਇਹਦੇ ਬਾਰੇ?
ਹਾਂ, ਸਹੀ ਗੱਲ ਹੈ, ਉਰੇ ਆਉਣਾ ਚਾਹੀਦਾ ਬਾਈ, ਇੱਕ ਅੱਧੇ ਨੂੰ ਜ਼ੋਰ ਵੀ ਅਜਮਾਉਣਾ ਚਾਹੀਦਾ।
ਵੀਰੇ ਨੇ ਵੀਰੇ ਹਾਂ ਵੀਰੇ ਨੇ ਬਹੁਤ ਸੋਹਣੀ ਗੱਲ ਕਹੀ ਆ ਵੀ ਆਉਣ ਵਾਲੇ ਟਾਈਮ ਜਿਵੇਂ ਹੁਣ ਪੀੜ੍ਹੀ ਜਿਹੜੀ ਨਸ਼ਿਆਂ ਵੱਲ ਜਾ ਰਹੀ ਆ, ਉਹਨੂੰ ਵੱਧ ਤੋਂ ਵੱਧ ਖੇਡਾਂ ਦੇਖਣੀਆਂ ਚਾਹੀਦੀਆਂ ਨੇ। ਤੇ ਆ ਜਾਓ ਅੱਗੇ ਖਿਡੌਣਿਆਂ ਦੀਆਂ ਦੁਕਾਨਾਂ ਦਿਖਾਵਾਂਗੇ ਤੁਹਾਨੂੰ।
ਆ ਪਹਿਲੀ ਕੁਸ਼ਤੀ ਸ਼ੁਰੂ ਹੋਣ ਜਾ ਰਹੀ ਆ।
ਸਾਨੂੰ ਬਹੁਤ ਹੀ ਵਧੀਆ ਲੱਗ ਰਿਹਾ ਨਲੀਂਨੀ ਪਿੰਡ ਦੇ ਵਿੱਚ ਮੇਲੇ ਦੇ ਵਿੱਚ।
ਮੈਂ ਸਾਰੇ ਨਗਰ ਨੂੰ,
ਤੇ ਅੱਜ ਆਪਾਂ ਨੂੰ ਤੋਤਾ ਵੀਰਾ ਮਿਲਿਆ ਨਲੀਂਨੀ ਪਿੰਡ ਵਿੱਚ। ਵੀਰੇ, ਆਪਾਂ ਨੂੰ ਕਿਵੇਂ ਦਾ ਲੱਗ ਰਿਹਾ ਮੇਲੇ ਜਾ ਕੇ?
ਨੌਜਵਾਨਾਂ ਨੂੰ,
ਸਤਿ ਸ਼੍ਰੀ ਅਕਾਲ ਵੀਰ ਜੀ। ਅੱਜ ਸਾਨੂੰ ਜੀ
ਮਤਲਬ
ਨਗਰ ਦੇ ਖੇੜੇ ਦੀ ਸੁੱਖ ਤੇ, ਬਾਗ
ਹਰ ਸਾਲ ਦੀ ਤਰ੍ਹਾਂ ਜੀ ਇੱਥੇ ਮੇਲਾ ਭਰਦਾ ਜੀ।
ਮਤਲਬ ਕਿੰਨਾ ਕੁ ਨਜ਼ਾਰਾ ਰਿਹਾ ਮੇਲੇ
ਬੱਪੂ ਦੇ ਸੁੱਖ ਤੇ,
ਅੱਜ ਇੰਨਾ ਕੁ ਇੰਨਾ ਕੁ
ਦਾ?
ਤੇ ਦੱਬ ਕੇ ਇੱਕ ਜ਼ੋਰ ਨਾਲ ਤਾੜੀ ਲਾ ਦਿਓ।
ਵਧੀਆ ਲੱਗ ਰਿਹਾ ਹੈ। ਇੱਕ ਤਾਂ ਜੀ ਮੇਲਾ ਸ਼ਾਮ ਦਾ ਟਾਈਮ ਹੋ ਗਿਆ, ਉੱਪਰੋਂ ਮੌਸਮ ਸੁਹਾਵਣਾ ਹੋ ਗਿਆ।
ਆ ਜਾ ਫਿਰ ਕਰਾਓ ਇਹਨਾਂ ਦੀ ਕੁਸ਼ਤੀ।
ਵੀਰੇ ਨੇ ਬਹੁਤ ਸੋਹਣੀ ਗੱਲ ਕਹੀ ਆ। ਇੱਕ ਕਹਿੰਦਾ ਬਹੁਤ ਇੱਕ ਨਜ਼ਾਰਾ ਆ ਰਿਹਾ, ਇੱਕ ਮੌਸਮ ਇੰਨਾ ਘੈਂਟ ਹੋ ਗਿਆ ਨਾ, ਤੁਸੀਂ ਬਸ ਮਹਿਸੂਸ ਨਹੀਂ ਕਰ ਸਕਦੇ, ਅਸੀਂ ਤੁਹਾਨੂੰ ਦੱਸ ਸਕਦੇ ਹਾਂ। ਹੋਰ ਮਤਲਬ
ਹੋਰ ਜੀ ਜਿੱਦਾਂ ਆਪਣੇ ਆਪਣੇ ਪਿੰਡ ਦੀ ਸੁੱਖ ਸ਼ਾਂਤੀ ਵਾਸਤੇ ਘੋਲਾਂ ਹੁੰਦੀਆਂ ਨੇ, ਉੱਦਾਂ ਹੀ ਆਪਣੇ ਪਿੰਡ ਦੇ ਵਿੱਚ ਪਹਿਲਾਂ ਝੰਡੀ ਗਈ, ਉਸ ਤੋਂ ਬਾਅਦ ਜੀ ਫਿਰ ਹੁਣ ਘੋਲਾਂ ਹੋਣਗੀਆਂ ਜੀ। ਅਤੇ
ਤੁਹਾਡਾ ਕਹਿਣਾ ਮਤਲਬ ਜਿਵੇਂ ਅੱਜ ਕੱਲ੍ਹ ਦੀ ਜਿਹੜੀ ਪੀੜ੍ਹੀ ਆ ਉਹ ਨਸ਼ਿਆਂ ਵੱਲ ਵੱਧ ਰਹੀ ਆ, ਉਹ ਉਹਨਾਂ ਨੂੰ ਵੱਧ ਤੋਂ ਵੱਧ ਖੇਡਾਂ ਦੇ ਵਿੱਚ ਆਉਣਾ ਚਾਹੀਦਾ, ਇਹਦੇ ਬਾਰੇ ਕੀ ਵਿਚਾਰ ਆ?
ਹੁਣ ਅਸੀਂ ਤਾਂ ਆਪ ਕਹਿੰਦੇ ਹਾਂ ਜੀ ਵੀ ਚਲੋ ਵੀ ਇੱਧਰ ਨਸ਼ਿਆਂ ਤੋਂ ਛੁੱਟ ਕੇ ਇੱਧਰ ਉਹਨਾਂ ਦਾ ਧਿਆਨ ਜਾਵੇ, ਠੀਕ ਹੈ ਜੀ।
ਆਜੋ ਵੀ ਆਜੋ ਨੌਜਵਾਨੋ, ਜਿਹੜੇ ਬਾਹਰ ਖੜੇ ਆ ਆਲੇ ਦੁਆਲੇ ਸਾਰੇ ਆ ਆਜੋ, ਕੁਸ਼ਤੀਆਂ ਸ਼ੁਰੂ ਹੋ ਚੁੱਕੀਆਂ।
ਅਤੇ ਚਲੋ ਜੀ ਆਪਾਂ ਵੀ ਕੋਸ਼ਿਸ਼ ਕਰਦੇ ਹਾਂ ਜੀ, ਹੁਣ ਆਪਾਂ ਵੀ ਕੰਮ ਕਾਰ ਤਾਂ ਲੱਗੇ ਹੋਏ ਆ ਜੀ, ਆਪਾਂ ਵੀ ਕੋਸ਼ਿਸ਼ ਕਰਦੇ ਹਾਂ ਵੀ ਆਪਾਂ ਵੀ ਕਸਰਤਾਂ ਵੱਲ ਧਿਆਨ ਕਰੀਏ।
ਵੀਰੇ ਨੇ ਬਹੁਤ ਸੋਹਣੀ ਗੱਲ ਕਹੀ ਹੈ ਵੀ ਕੰਮ ਕਰਨ ਲੱਗੇ ਹੋਏ ਆ। ਅੱਜ ਕੱਲ੍ਹ ਦੇ ਵਿੱਚ ਕਿਸੇ ਕੋਲ ਵੀ ਸਮਾਂ ਹੈ ਨਹੀਂ। ਅੱਜ ਕੱਲ੍ਹ ਦੇ ਮਤਲਬ ਕੀਮਤੀ ਸਮਾਂ ਕੱਢ ਕੇ ਆਪਣਾ ਹਰ ਇੱਕ ਮੇਲੇ ਦਾ ਆਨੰਦ ਲੈਣ ਆਇਆ ਹੈ।
ਦੂਈ ਕੁਸ਼ਤੀ ਜਸਵੀਰ ਬਾਸਰ
ਤੁਹਾਨੂੰ ਦਿਖਾਇਆ ਹੀ ਹੈ ਕਿਤੇ ਜਲੇਬੀਆਂ ਬਣ ਰਹੀਆਂ, ਪਕੌੜੇ ਬਣ ਰਹੇ ਨੇ, ਕਿਉਂਕਿ ਅੱਜ ਦੇ ਟਾਈਮ ਦੇ ਵਿੱਚ ਪੈਸੇ ਦੀ ਦੌੜ ਇੰਨੀ ਆ, ਹਰ ਇੱਕ ਬੰਦਾ ਪੈਸੇ ਕਮਾਉਣ ਦੇ ਪਿੱਛੇ ਲੱਗਿਆ ਹੋਇਆ, ਜ਼ਿੰਦਗੀ ਦਾ ਆਨੰਦ ਨਹੀਂ ਲੈ ਰਿਹਾ।
ਸ਼ਹਿਰ ਤੋਂ, ਇਹ ਵੀ ਝੱਜਾ ਛੇਤੀ ਦੇ ਛੇਤੀ ਤਿਆਰ ਹੋ ਕੇ ਅਖਾੜੇ ਦੇ ਵਿੱਚ ਆ ਜਾਣਾ।
ਆਪਾਂ ਨੂੰ ਇਹ ਗੱਲ ਤੋਂ ਸਹਿਮਤ ਹੋ ਵੀ ਹਾਂ ਆਪਾਂ ਨੂੰ ਪੈਸੇ ਨੂੰ ਛੱਡ ਕੇ ਜ਼ਿੰਦਗੀ ਦਾ ਆਨੰਦ ਵੀ ਲੈਣਾ ਚਾਹੀਦਾ ਹੈ?
ਲੈਣਾ ਚਾਹੀਦਾ ਜੀ, ਜ਼ਰੂਰ ਲੈਣਾ ਚਾਹੀਦਾ ਜੀ।
ਆ ਮੈਂ ਵੀਰੇ ਨਾਲ ਹੁਣੇ ਗੱਲਬਾਤ ਕਰਕੇ ਹਟਿਆ, ਵੀਰੇ ਨੇ ਫੋਨ ਲਿਆਂਦਾ। ਪਹਿਲਾਂ ਤਾਂ ਵੀਰੇ ਨੂੰ ਬਹੁਤ ਮੁਬਾਰਕਾਂ,
ਭਗਤ ਜੀ ਨੂੰ ਬੇਨਤੀ ਆ, ਕੁਸ਼ਤੀਆਂ
ਤੁਹਾਨੂੰ ਵੀ ਬਹੁਤ ਬਹੁਤ ਮੁਬਾਰਕਾਂ ਜੀ।
ਬਹੁਤ ਮੁਬਾਰਕਾਂ। ਵੀਰੇ ਨੇ ਆਈਫੋਨ ਲਿਆਂਦਾ, ਬਹੁਤ ਹੀ ਬਹੁਤ ਮੁਬਾਰਕਾਂ।
ਸ਼ੁਰੂ ਹੋ ਚੁੱਕੀਆਂ, ਅਖਾੜੇ ਦੇ ਵਿੱਚ ਪਹੁੰਚ ਜਾਣਾ।
ਜ਼ਿੰਦਗੀ ਦਾ ਆਨੰਦ ਲੈਣਾ ਚਾਹੀਦਾ। ਵੀਰਾ ਕਹਿੰਦਾ ਕਹਿੰਦਾ ਜਿੰਦੀ ਦਿਲ ਦੀ ਜੋ ਵੀ ਤਮੰਨਾ ਉਹ ਪੂਰੀ ਕਰਨੀ ਆ, ਮਨ ਦੇ ਵਿੱਚ ਗੱਲ ਕੋਈ ਰਹਿਣੀ ਨੀ ਚਾਹੀਦੀ, ਜ਼ਿੰਦਗੀ ਇੱਕ ਵਾਰ ਮਿਲੀ ਆ, ਕਹਿੰਦਾ ਨਜ਼ਾਰੇ ਲਓ ਬਸ।
ਮੈਂ ਫੇਰ ਤੋਂ ਬੇਨਤੀ ਕਰ ਵੀ ਭਗਤ ਜੀ ਜ਼ਰੂਰ ਅਖਾੜੇ ਦੇ ਵਿੱਚ ਪਹੁੰਚ ਜਾਣ।
ਤੇ ਅੱਗੇ ਖਿਡੌਣੇ ਦਿਖਾਵਾਂਗੇ ਤੁਹਾਨੂੰ, ਘੁਮਾ ਦੇ ਉੱਧਰ ਨੂੰ।
ਸਾਰੇ ਭਗਤਾਂ ਨੂੰ ਬੇਨਤੀ ਆ ਵੀ।
ਆਪਾਂ ਹੁਣ ਪਿੰਡ ਦੀਆਂ ਪੁਰਾਣੇ ਬਜ਼ੁਰਗਾਂ ਕੋਲ ਪਹੁੰਚਾਂਗੇ, ਆਪਾਂ ਗੱਲਬਾਤ ਕਰਾਂਗੇ ਵੀ ਕਿਵੇਂ ਦਾ ਲੱਗਿਆ ਮੇਲੇ ਤੇ ਆ ਕੇ। ਉਹਨਾਂ ਨੇ ਪੁਰਾਣੇ ਟਾਈਮ ਤੋਂ ਮੇਲਾ ਦੇਖਦੇ ਆਏ ਨੇ, ਅੱਜ ਤਾਂ ਆਪਾਂ ਆਏ ਆ। ਬੇਬੇ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਆਪਾਂ ਬੇਬੇ ਜਿਹੜਾ ਆਪਣੇ ਪਿੰਡ ਦਾ ਮੇਲਾ ਹੈ ਇਹਦੇ ਬਾਰੇ ਪੁੱਛਣ ਆਇਆ ਵੀ ਤੁਹਾਨੂੰ ਕਿਵੇਂ ਦਾ ਲੱਗ ਰਿਹਾ ਮੇਲੇ ਤੇ ਆ ਕੇ?
ਹਾਂ, ਬਹੁਤ ਵਧੀਆ ਲੱਗਦਾ।
ਬੇਬੇ ਨੇ ਕਿਹਾ ਬਹੁਤ ਵਧੀਆ ਲੱਗ ਰਿਹਾ ਹੈ। ਜਿਵੇਂ ਅੱਜ ਕੱਲ੍ਹ ਦੇ ਵਿੱਚ ਕਿਸੇ ਕੋਲ ਸਮਾਂ ਹੈ ਨਹੀਂ ਤੇ ਆਪਣਾ ਕੰਮ ਕਾਰ ਛੱਡ ਕੇ ਇੱਥੇ ਮੇਲੇ ਤੇ ਆਏ ਨੇ, ਤਾਂ ਸਭ ਨੂੰ ਆਉਣਾ ਚਾਹੀਦਾ ਨਾ।
ਹਾਂ, ਬਹੁਤ। ਹਾਂ ਹਾਂ। ਮਾਤਾ ਸਮੇਤ ਹੀ ਅੱਛੀ ਹੋਵਾਂ।
ਆ ਬੇਬੇ ਸਵੇਰ ਦੀ ਇੱਥੇ ਹੈ, ਪੁਰਾਣੇ ਬਜ਼ੁਰਗ ਨੇ, ਇਹਨਾਂ ਨੇ ਬਹੁਤ ਕਈ ਸਾਲਾਂ ਦੇ ਮੇਲੇ ਦੇਖੇ ਨੇ ਤੇ ਅਸੀਂ ਤਾਂ ਚਲੋ ਹੁਣੇ ਵੱਡੇ ਹੋਏ ਆ ਥੋੜ੍ਹਾ ਜਿਹਾ, ਹੁਣੇ ਮੇਲੇ ਦੇਖਣ ਲੱਗੇ ਆ, ਇਹਨਾਂ ਦੀ ਚਲੋ ਉਮਰ ਲੰਘ ਗਈ।
ਹਾਂ ਹਾਂ
ਤੇ ਬੇਬੇ ਜਿਹੜੇ ਆਪਣਾ ਹੁਣ ਘੋਲਾਂ ਕੁਸ਼ਤੀਆਂ ਹੋ ਰਹੀਆਂ ਨੇ ਇਹਨਾਂ ਬਾਰੇ ਮਤਲਬ ਕੀ ਕਹਿਣਾ ਚਾਹੁੰਦੀ ਆ?
ਹਾਂ
ਜਿਵੇਂ ਜਿਹੜੇ ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਆ ਉਹ ਆਪਣੀ ਨਸ਼ਿਆਂ ਵੱਲ ਵੱਧ ਰਹੀ ਆ, ਉਹਨਾਂ ਨੂੰ ਵੱਧ ਤੋਂ ਵੱਧ ਘੋਲਾਂ ਵੱਲ ਧਿਆਨ ਦੇਣਾ ਚਾਹੀਦਾ।
ਹਾਂ ਹਾਂ। ਸ਼ੁਰੂ ਕਰਨੀ ਚਾਹੀਦੀ। ਹਾਂ,
ਤੂੰ ਇਹਦੇ ਬਾਰੇ ਕੀ ਕਹਿਣਾ ਚਾਹੁੰਦੀ ਆ ਦੱਸੋ?
ਮੈਂ ਤਾਂ ਇਹ ਕਹਿਣਾ ਚਾਹੁੰਦੀ ਵੀ ਇਹੋ ਜਿਹਾ ਕੰਮ ਸਿੱਖੋ, ਆਹ ਨਸ਼ੇ ਪਾਣੀ ਛੱਡੋ।
ਹਾਂ ਵੀ ਵੱਧ ਤੋਂ ਵੱਧ ਖੇਡਾਂ ਵੱਲ।
ਹਾਂ
ਬੇਬੇ ਨੇ ਬਹੁਤ ਸੋਹਣੀ ਗੱਲ ਕਹੀ ਆ ਵੀ ਆਪਣਾ ਨਸ਼ੇ ਪਾਣੀ ਤੋਂ ਦੂਰ ਰਹਿ ਕੇ ਇਹੋ ਜਿਹੇ ਕੰਮਾਂ 'ਤੇ ਧਿਆਨ ਦਿਓ।
ਹਾਂ, ਵੀ ਇਹੋ ਜਿਹੇ ਕੰਮਾਂ 'ਚ ਧਿਆਨ ਦਿਓ। ਹਾਂ,
ਤੇ ਨਜ਼ਾਰਾ ਆ ਰਿਹਾ ਪੂਰਾ, ਬਹੁਤ ਨਜ਼ਾਰਾ।
ਬਹੁਤ। ਆਪਾਂ ਤਾਂ ਰੋਟੀ ਚਾਹ ਇੱਥੇ ਸਮੇਤ ਇੱਥੇ ਹੋਵਾਂ।
ਦੇਖ ਲਾ, ਰਾਤ ਚੌਂਕੀ ਭਰੀ ਹੋਣੀ ਆ ਤੇ ਸਵੇਰ ਦੀ ਫੇਰ ਇੱਥੇ ਆ।
ਹਾਂ, ਮੈਂ ਕਹਿੰਦੀ ਜਦ ਆਹ ਬਾਬਾ ਲੱਗਾ ਨਾ ਉਧਰ ਗੁਰਦੁਆਰੇ ਜਦ ਗਏ ਆ, ਉਹ ਜਦ ਨਿਆਣੇ ਆਏ ਵੇ ਤੇ ਵਡਿਆਈ ਵਾਲੇ ਜਦੋਂ ਚਲੇ ਗਏ, ਦਿਨ ਤਾਂ ਚੜ ਗਿਆ।
ਦੇਖ ਲਓ ਅੱਜ ਕੱਲ੍ਹ ਦੇ ਜਿਹੜੇ ਮੁੰਡੇ ਨੇ ਕੁੜੀਆਂ ਨੇ ਫੋਨ 'ਚ ਨਿਕਲਦੇ ਨਹੀਂ ਹੈਗੇ, ਘਰੇ ਬੈਠੇ ਰਹਿੰਦੇ ਨੇ।
ਹਾਂ, ਬਸ ਕੰਮ ਨਹੀਂ ਆਉਂਦਾ ਕੁਝ ਕੰਮ ਨਹੀਂ।
ਤੇ ਆਹ ਦੇਖ ਲਓ ਪੁਰਾਣੇ ਬਜ਼ੁਰਗ, ਇਹਨਾਂ ਨੇ ਜ਼ਿੰਦਗੀ ਦਾ ਆਪਣਾ ਫੁੱਲ ਆਨੰਦ ਕਰਿਆ ਲਿਆ, ਇੰਜੋਏ ਕਰਿਆ।
ਹਾਂ, ਆ ਆ ਤਾਂ ਜਲਾਦਾ ਜਾ ਕੇ ਹਾਂ ਹੂੰ ਹਾਂ ਹੂੰ ਬਸ ਕਿਆ।
ਹਾਂਜੀ ਦੋਸਤੋ, ਮੇਲੇ ਦੀ ਸਮਾਪਤੀ ਹੁੰਦੀ ਹੋਈ, ਘੋਲਾਂ ਦੀ ਸਮਾਪਤੀ ਹੋ ਚੁੱਕੀ ਹੈ। ਨਲਿਨ- ਪਿੰਡ ਨਲੀਂਨੀ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਵਿੱਚ ਆਪਾਂ ਬੈਠੇ ਆ ਤੇ ਮੇਲੇ ਦੀ ਸਮਾਪਤੀ ਹੋਈ ਹੁੰਦੀ ਹੋਈ ਤੇ ਲੋਕ ਆਪਣੇ ਆਪਣੇ ਘਰਾਂ ਨੂੰ ਚਾਲੇ ਪਾ ਰਹੇ ਨੇ। ਤੇ ਉਰੇ ਪਕੌੜੇ ਜਲੇਬੀਆਂ ਦੀ ਦੁਕਾਨਾਂ, ਲੋਕ ਹੁੰਮ ਹੁਮਾ ਕੇ ਦੂਰੋਂ ਦੂਰੋਂ ਪਹੁੰਚੇ ਨੇ। ਪਿੰਡ ਨਲੀਂਨੀ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦਾ ਮੇਲਾ ਹੈ ਤੇ ਦੂਰੋਂ ਦੂਰੋਂ ਬਹੁਤ ਲੋਕ ਆਏ ਨੇ ਤੇ ਦੁਕਾਨਾਂ ਲੱਗੀਆਂ ਨੇ, ਰੌਣਕ ਮੇਲਾ ਪੂਰਾ ਤੇ ਮੌਸਮ ਵੀ ਐਨ ਘੈਂਟ ਗੱਲਬਾਤ ਆ, ਪੂਰਾ ਨਜ਼ਾਰਾ ਆ ਰਿਹਾ। ਮਾੜਾ ਘੁਮਾ ਦੇ ਕੈਮਰਾ ਵਾਲੇ ਨੂੰ। ਬਾਕੀ ਕੋਈ ਵੀ ਆਪਾਂ ਹੋਰ ਅੱਗੇ ਪ੍ਰੋਗਰਾਮ ਕਰਾਂਗੇ, ਕਿਸੇ ਵੀ ਪ੍ਰੋਗਰਾਮ ਦੇ ਵਿੱਚ ਆਪਾਂ ਜਾਵਾਂਗੇ, ਤੁਹਾਡੇ ਤੱਕ ਸਭ ਤੋਂ ਪਹਿਲਾਂ ਵੀਡੀਓ ਪਹੁੰਚੂਗੀ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਦਾ ਨਿਸ਼ਾਨ ਉਹ ਆਪਣਾ ਦਬਾ ਲੈਣਾ। ਤੇ ਬਾਕੀ ਆਪਾਂ ਇਹੀ ਕਹਿਣਾ ਚਾਹੁੰਦੇ ਹਾਂ ਵੀ ਵੱਧ ਤੋਂ ਵੱਧ ਨੇੜੇ ਤੇੜੇ ਜਿੰਨੇ ਵੀ ਪਿੰਡਾਂ ਦੇ ਵਿੱਚ ਮੇਲੇ ਹੁੰਦੇ ਨੇ ਉੱਥੇ ਪਹੁੰਚਿਆ ਕਰੋ। ਜਿੰਨੀ ਵੀ ਜਿਹੜੀ ਇਹ ਆਪਣੀ ਜਨਰੇਸ਼ਨ ਆ ਇਹ ਨਸ਼ਿਆਂ 'ਚ ਵੜ ਰਹੀ ਆ, ਇਹ ਨਸ਼ਿਆਂ 'ਚੋਂ ਨਿਕਲ ਕੇ ਇਹ ਘੋਲਾਂ ਕੁਸ਼ਤੀਆਂ ਕਬੱਡੀ ਦੇ ਖੇਡਾਂ ਦੇ ਵੱਲ ਜਾਣੀ ਚਾਹੀਦੀ ਆ। ਤੇ ਬਹੁਤ ਹੀ ਸੋਹਣਾ ਪਿੰਡ ਵੱਲੋਂ ਪ੍ਰੋਗਰਾਮ ਕੀਤਾ ਜਾਂਦਾ ਹਰ ਸਾਲ ਦੀ ਤਰ੍ਹਾਂ। ਤੇ ਰਾਤ ਚੌਂਕੀਆਂ ਦੀ, ਅੱਜ ਮੇਲਾ ਹੈ ਪਿੰਡ ਨਲੀਂਨੀ ਜ਼ਿਲ੍ਹਾ ਫਤਿਹਗੜ੍ਹ ਸਾਹਿਬ। ਮੈਂ ਸਭ ਦਾ ਬਹੁਤ ਬਹੁਤ ਧੰਨਵਾਦ ਕਰਦਾ।